ਦੇਖੋ, ਅ, ਸਭ ਤੋਂ ਪਹਿਲਾਂ ਮੈਂ ਸਹਾਰਾ ਕਲੱਬ ਦਾ ਸਾਰੀ ਟੀਮ ਦਾ ਧੰਨਵਾਦ ਕਰਦਾ। ਅਰਜਿੰਦਰ ਜੀ ਪ੍ਰਧਾਨ ਨੇ, ਉਹਨਾਂ ਦੀ ਬਹੁਤ ਕਾਬਲ ਟੀਮ ਹੈ। ਜਿੰਨੇ ਵੀ ਹੁਣ ਤੱਕ ਸਹਾਰਾ ਕਲੱਬ 'ਚ ਜਿਨ੍ਹਾਂ ਨੇ ਵੀ ਚੱਲ ਰਿਹਾ, ਅੱਜ ਜਿਹੜੀ ਹੈਗੀ ਆ ਤਿੰਨ ਨਵੇਂ ਅ, ਜਿਹੜੇ ਕਾਰਜ ਨੇ ਉਹ ਸ਼ੁਰੂ ਕੀਤੇ ਗਏ ਨੇ। ਉਹ 'ਚ ਇੱਕ ਐਂਬੂਲੈਂਸ ਹੋ ਗਈ, ਇੱਕ ਡੈਂਟਲ ਹਸਪੀਟਲ ਦਾ ਹੋ ਗਿਆ, ਇੱਕ ਫਿਜ਼ੀਓਥੈਰੇਪੀ ਹੋ ਗਈ।
ਲੈ ਵੇ ਗੋਪਾਲ ਜੀ ਆ ਗਏ ਮਾਰੇ ਬੱਚਾ ਜੀ।
ਇੱਕ ਕਬੀਰ ਜੀ ਦਾ ਦੋਹਾ ਹੈ, ਉਹ ਬੜਾ ਸਹੀ ਮਾਇਨਿਆਂ ਦੇ ਵਿੱਚ ਅਰਜਿੰਦਰ ਜੀ ਤੇ ਢੁਕਦਾ। ਕਹਿੰਦੇ, ਪੂਤ ਸਪੂਤ ਕਿਉਂ ਧਨ ਜੋੜੈ, ਪੂਤ ਕਪੂਤ ਤੋ ਕਿਉਂ ਥਨ ਜੋੜੈ। ਅਰਜਿੰਦਰ ਜੀ, ਤੁਸੀਂ ਬੜੇ ਭਾਗਾਂ ਵਾਲੇ ਹੋ ਕਿਉਂਕਿ ਤੁਹਾਡੀ ਔਲਾਦ ਹੈ ਜਿਹੜੀ ਬੜੀ ਲਾਇਕ ਹੈ।
ਡੋਨੇਟ ਕਰਕੇ ਪੂਰੇ ਸ਼ਹਿਰ ਵਾਸਤੇ ਜਿਹੜਾ ਹੈ ਇਹ ਬਖਸ਼ਿਆ ਇਹਨਾਂ ਨੇ, ਤੇ ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀਆਂ। ਅਤੇ ਮੈਂ ਧੰਨਵਾਦ ਕਰਾਂਗਾ ਨਰਿੰਦਰ ਮਿੱਤਲ ਜੀ ਦੀ ਫੈਮਿਲੀ ਦਾ, ਬਲਜੀਤ ਬਾਂਸਲ ਜੀ ਦੀ ਜਿਹੜੀ ਹਾਜ਼ਰੀਨ ਜਿਹੜੀ ਇੱਥੇ ਬੈਠੀ ਹੈ, ਇਹਨਾਂ ਦਾ ਹਰ ਹਰ ਇੱਕ ਬੰਦੇ ਦਾ ਇੱਥੇ ਸਹਿਯੋਗ ਹੈ। ਇਸ ਸਹਿਯੋਗ ਦੇ ਸਦਕਾ ਇਹ ਜਿਹੜਾ ਹੈ ਪ੍ਰੋਜੈਕਟ ਚੱਲ ਰਿਹਾ ਹੈ। ਅਤੇ ਮੈਂ ਧੰਨਵਾਦ ਕਰਾਂਗਾ ਸਚਦੇਵਾ ਫੈਮਿਲੀ ਦਾ, ਜਿਨ੍ਹਾਂ ਨੇ ਇੱਦਾਂ ਦਾ ਪ੍ਰੋਜੈਕਟ ਇੱਥੇ ਡੋਨੇਟ ਕਰਕੇ ਪੂਰੇ ਸ਼ਹਿਰ ਵਾਸਤੇ ਜਿਹੜਾ ਹੈ ਇਹ ਬਖਸ਼ਿਆ ਇਹਨਾਂ ਨੇ, ਤੇ ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀਆਂ।
ਅੱਜ ਦੇ ਪ੍ਰੋਗਰਾਮ ਵਿੱਚ ਪਹੁੰਚੇ ਸਾਰੇ chief guest, Sahara club members ਅਤੇ ਸਮਾਣਾ ਵਾਸੀਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ।
ਕੀ ਕਹੋਗੇ ਤੁਸੀਂ ਸਚਦੇਵਾ ਪਰਿਵਾਰ ਵੱਲੋਂ ਅੱਜ ਸ਼ਲਾਘਾਯੋਗ ਇੱਕ ਉਪਰਾਲਾ ਕੀਤਾ ਗਿਆ?
ਦੇਖੋ, ਅ, ਸਭ ਤੋਂ ਪਹਿਲਾਂ ਮੈਂ ਸਹਾਰਾ ਕਲੱਬ ਦਾ ਸਾਰੀ ਟੀਮ ਦਾ ਧੰਨਵਾਦ ਕਰਦਾ। ਅਰਜਿੰਦਰ ਜੀ ਪ੍ਰਧਾਨ ਨੇ, ਉਹਨਾਂ ਦੀ ਬਹੁਤ ਕਾਬਲ ਟੀਮ ਹੈ। ਜਿੰਨੇ ਵੀ ਹੁਣ ਤੱਕ ਸਹਾਰਾ ਕਲੱਬ 'ਚ ਜਿਨ੍ਹਾਂ ਨੇ ਵੀ ਚੱਲ ਰਿਹਾ, ਅੱਜ ਜਿਹੜੀ ਹੈਗੀ ਆ ਤਿੰਨ ਨਵੇਂ ਅ, ਜਿਹੜੇ ਕਾਰਜ ਨੇ ਉਹ ਸ਼ੁਰੂ ਕੀਤੇ ਗਏ ਨੇ। ਉਹ 'ਚ ਇੱਕ ਐਂਬੂਲੈਂਸ ਹੋ ਗਈ, ਇੱਕ ਡੈਂਟਲ ਹਸਪੀਟਲ ਦਾ ਹੋ ਗਿਆ, ਇੱਕ ਫਿਜ਼ੀਓਥੈਰੇਪੀ ਹੋ ਗਈ। ਪਹਿਲਾਂ ਵੀ ਸਹਾਰਾ ਕਲੱਬ ਦੇ ਵਿੱਚ ਫ੍ਰੀ ਲੈਬੋਰਟਰੀ ਜਿਹੜੀ ਚੱਲ ਰਹੀ ਆ, ਸਿਲਾਈ ਸੈਂਟਰ ਔਰ ਕੰਪਿਊਟਰ ਦਾ ਜਿਹੜਾ ਹੈਗਾ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਆ। ਮੈਨੂੰ ਲੱਗਦਾ ਸਮਾਜ ਨੂੰ ਉੱਤੇ ਚੱਕਣ ਵਾਸਤੇ ਜੋ ਰੋਲ ਸਹਾਰਾ ਕਲੱਬ ਨਿਭਾ ਰਿਹਾ, ਉਹ ਕਾਬਲੇ ਤਾਰੀਫ ਹੈ।
ਅਤੇ ਇੱਥੇ ਮ੍ਰਿਤਕਾਂ ਦੇ ਫੁੱਲ ਵੀ ਜਲ ਪ੍ਰਵਾਹ ਕੀਤੇ ਜਾਂਦੇ ਹਨ, ਤਾਂ ਜੋ ਸੰਤਾਂ ਨੂੰ ਇਸ ਸਥਾਨ ਬਾਰੇ ਸਮਾਣਾ ਦਾ ਪਤਾ ਲੱਗ ਸਕੇ।
ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਮੇਰਾ ਜੱਗਾ ਜੀ ਵੀ ਖੜੇ ਨੇ, ਇਹ ਵੀ ਰਾਜਪੁਰੇ ਤੋਂ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਇਹਨਾਂ ਨੇ ਵੀ ਆ ਕੇ ਸਹਾਰਾ ਕਲੱਬ ਦੇ ਅ, ਜਿਹੜਾ ਟੀਮ ਦਾ ਹੌਸਲਾ ਵਧਾਇਆ।
ਇਸ ਕਰਕੇ ਇਸ ਗੇਟ ਦੀ ਉਸਾਰੀ ਕੀਤੀ ਜਾ ਰਹੀ ਹੈ ਅਤੇ ਇਹ ਗੇਟ ਜਲਦ ਤੋਂ ਜਲਦ ਤਿਆਰ ਕੀਤਾ ਜਾਵੇਗਾ।
ਸੋ ਮੈਂ ਤਾਂ ਲੋਕਲ ਹੋਣ ਦੇ ਨਾਤੇ ਹਮੇਸ਼ਾ ਸਹਾਰਾ ਕਲੱਬ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜਾ। ਜਿੱਥੇ ਵੀ ਕਿਤੇ ਮੇਰੀ ਲੋੜ ਪੈਂਦੀ ਹੈ, ਮੈਂ ਹਮੇਸ਼ਾ ਤਿਆਰ ਹਾਂ।
ਧੰਨਵਾਦ। ਹਾਂਜੀ ਜੱਗਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਹਾਰਾ ਕਲੱਬ ਦੇ ਇਸ ਉਪਰਾਲੇ ਬਾਰੇ?
ਅੱਜ ਮੈਂ ਮੇਰਾ ਮਨ ਇੰਨਾ ਕੁ ਖੁਸ਼ ਹੈ ਵੀ ਮੈਂ ਇੱਥੇ ਮੈਨੂੰ ਇੱਥੇ ਪ- ਆ ਕੇ ਪਤਾ ਲੱਗਿਆ ਵੀ ਸਹਾਰਾ ਕਲੱਬ ਕਿੰਨੇ ਵੱਡੇ ਵੱਡੇ ਕੰਮ ਕਰ ਰਿਹਾ ਹੈ। ਤੇ ਜਿਵੇਂ ਕਿ ਸਾਡੇ ਸਹਾਰਾ ਕਲੱਬ ਦੇ ਪ੍ਰਧਾਨ ਰਜਿੰਦਰ ਜੀ, ਇਹਨਾਂ ਨੇ ਅੱਜ ਐਂਬੂਲੈਂਸ ਸੇਵਾ ਜਿਹੜੀ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੇ ਬੇਟੇ ਦੇ ਅ, ਬੇਟੇ ਤੇ ਇਹਨਾਂ ਦੇ ਰਜਿੰਦਰ ਜੀ ਨੇ ਆਪਣੀ ਨੇਕ ਕਮਾਈ ਵਿੱਚੋਂ ਐਂਬੂਲੈਂਸ ਸੇਵਾ ਡੈਂਟਲ ਹਸਪੀਟਲ ਤੇ ਫਿਜ਼ੀਓਥੈਰੇਪੀ ਹਸਪੀਟਲ ਦਾ ਅੱਜ ਸ਼ੁਰੂਆਤ ਕੀਤੀ। ਮੈਂ ਇਹਨਾਂ ਦੀ ਜਿੰਨੀ ਵੀ ਸ਼ਲਾਘਾ ਕਰ ਸਕਦਾ, ਉਨੀ ਘੱਟ ਹੈ। ਤੇ ਤੇ ਮੈਂ ਪਹਿਲਾਂ ਵੀ ਦੇਖ ਰਿਹਾ ਮੰਚ ਤੋਂ ਅ, ਸੈਕਟਰੀ ਸਾਹਿਬ ਨੇ, ਅ, ਕੀ ਨਾਮ ਡਾਕਟਰ ਸਾਹਿਬ ਦਾ, ਅਸ਼ਵਨੀ ਜੀ, ਮਾਸਟਰ ਜੀ ਨੇ ਦੱਸਿਆ ਵੀ ਪਹਿਲਾਂ ਵੀ ਬਹੁਤ ਇਹ ਸਹਾਰਾ ਕਲੱਬ ਬਹੁਤ ਸੇਵਾ ਕਰ ਰਿਹਾ ਹੈ, ਜਿਵੇਂ ਕਿ ਸਿਲਾਈ ਕੇਂਦਰ ਤੇ ਕੰਪਿਊਟਰ ਸੈਂਟਰ, ਆਪਣਾ ਲੈਬੋਰਟਰੀ। ਮੈਂ ਕਹਿ ਸਕਦਾ ਵੀ ਜਿੰਨੇ ਵੀ ਸਮਾਣੇ ਦੇ ਕੋਈ ਸਮਾਜ ਦੀ ਸੇਵਾ ਵਿੱਚ ਸਭ ਤੋਂ ਅੱਗੇ ਨਾਮ ਆ ਰਿਹਾ ਤਾਂ ਉਹ ਸਹਾਰਾ ਕਲੱਬ ਦਾ ਆ ਰਿਹਾ। ਮੇਰੇ ਕੋਲ ਲਫ਼ਜ਼ ਨਹੀਂ ਵੀ ਮੈਂ ਇਹਨਾਂ ਦੀ ਤਾਰੀਫ ਅ, ਕਿੰਨੀ ਵੱਡੀ ਕਰ ਸਕ ਕਰਾਂ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਕਿ ਮੈਨੂੰ ਇਹਨਾਂ ਨੇ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ। ਤੁਹਾਡੇ ਪ੍ਰੈਸ ਦਾ ਵੀ ਧੰਨਵਾਦ ਤੇ ਸਾਰੇ ਜਿਹੜੇ ਇੱਥੇ ਕਈ ਆਏ ਹੋਏ ਨੇ, ਮੈਂ ਦੇਖ ਰਿਹਾ ਸਾਡੇ ਸਮਾਜ ਦੇ, ਬਹਾਵਲਪੁਰ ਸਮਾਜ ਦੇ, ਪਟਿਆਲਾ ਤੋਂ, ਤ੍ਰਿਪੜੀ ਤੋਂ, ਸਮਾਣੇ ਤੋਂ, ਅ, ਰਾਜਪੁਰਾ ਤੋਂ, ਸੁਨਾਮ ਤੋਂ, ਭਵਾਨੀਗੜ੍ਹ ਤੋਂ, ਮੈਂ ਦੇਖ ਰਿਹਾ ਪੂਰੇ ਪੰਜਾਬ ਤੋਂ ਅੱਜ ਪੂਰਾ ਸਮਾਜ ਇੱਥੇ ਇਕੱਠਾ ਹੋਇਆ। ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਰਾਹੀਂ ਧੰਨਵਾਦ ਕਰਦਾ। Thank you.
Kataria ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਯਾਰ ਸਹਾਰਾ ਕਲੱਬ?
ਮੈਂ ਸਹਾਰਾ ਕਲੱਬ ਦਾ ਮੁੱਖ ਸੇਵਾਦਾਰ ਗਿਆਨਚੰਦ ਕਟਾਰੀਆ। ਅੱਜ ਦੇ ਇੱਥੇ ਇਕੱਠ ਨੂੰ ਦੇਖ ਕੇ ਬਹੁਤ ਮਨ ਖੁਸ਼ ਹੈ ਤੇ ਸਾਡੇ ਰਜਿੰਦਰ ਪਰਿਵਾਰ ਸਚਦੇਵਾ ਜੀ ਨੇ ਐਂਬੂਲੈਂਸ ਦਿੱਤੀ ਹੈ, ਦੰਦਾਂ ਦਾ ਹਸਪੀਟਲ ਥੈਪੋਗ੍ਰਿਪ ਖੋਲ੍ਹਣ ਜਾ ਰਹੇ ਹਾਂ ਤੇ ਸਹਾਰਾ ਕਲੱਬ ਦੇ ਮੈਂ ਤਨੋਂ ਮਨੋਂ ਨਾਲ ਹਾਂ। ਜਦੋਂ ਦੀ ਵੀ ਸਟਾਰਟਿੰਗ ਕੀਤੀ, ਅਸੀਂ ਉਸ ਦਿਨ ਦੇ ਨਾਲ ਜੁੜੇ ਹੋਏ ਹਾਂ। ਕਦੇ ਵੀ ਸਹਾਰਾ ਕਲੱਬ ਨੂੰ ਮੇਰੀ ਜ਼ਰੂਰਤ ਹੈ, ਮੈਂ ਤਾਂ ਤਨੋਂ ਮਨੋਂ ਨਾਲ ਹੀ ਖੜਾ। ਆਏ ਸੱਜਣਾ ਦਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਰਿਕੁਐਸਟ ਹੈ, ਚਾਹ ਦਾ ਕੱਪ ਸਾਂਝਾ ਕਰਕੇ ਜਾਣ। Thank you ਜੀ।
ਧੰਨਵਾਦ।
ਹਾਂਜੀ।
ਸ਼ੋਰਟ ਚ ਬੋਲੋ।
ਅੱਜ ਦੇ ਪ੍ਰੋਗਰਾਮ ਵਿੱਚ ਪਹੁੰਚੇ ਸਾਰੇ chief guest, Sahara club members ਅਤੇ ਸਮਾਣਾ ਵਾਸੀਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੀ ਸਹਾਰਾ ਕਲੱਬ ਟੀਮ ਦੀ ਹੱਲਾਸ਼ੇਰੀ ਕੀਤੀ। ਅੱਜ ਤੁਹਾਡੇ ਆਸ਼ੀਰਵਾਦ ਅਤੇ ਸਹਿਯੋਗ ਦੇ ਨਾਲ ਸਹਾਰਾ ਕਲੱਬ ਵੱਲੋਂ ਤਿੰਨ ਨਵੀਆਂ ਸੇਵਾਵਾਂ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਵਿੱਚੋਂ ਐਂਬੂਲੈਂਸ ਸੇਵਾ, ਡੈਂਟਲ ਹਸਪੀਟਲ ਅਤੇ ਫਿਜ਼ੀਓਥੈਰੇਪੀ ਦੀ ਸੇਵਾ ਦੀ ਸਟਾਰਟਿੰਗ ਕੀਤੀ ਗਈ ਹੈ। ਅਸੀਂ ਦਿਲੋਂ ਉਮੀਦ ਕਰਦੇ ਹਾਂ ਕਿ ਇਹਨਾਂ ਸੇਵਾਵਾਂ ਦਾ ਲੋੜਵੰਦ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲ ਸਕੇ ਤੇ ਆਉਣ ਵਾਲੇ ਕੁਝ ਕੁ ਸਮੇਂ ਦੇ ਵਿੱਚ ਸਾਡਾ ਇਹ ਸੁਪਨਾ ਰਹੇਗਾ, ਸਾਡੀ ਇਹ ਮਿਹਨਤ ਰਹੇਗੀ ਕਿ ਅਸੀਂ ਸਹਾਰਾ ਕਲੱਬ ਨੂੰ ਇੱਕ ਸੇਵਾ ਦਾ ਬਹੁਤ ਵੱਡਾ ਕੇਂਦਰ ਬਣਾਈਏ। Thank you ਜੀ।
ਧੰਨਵਾਦ।